पंजाब सरकार ने बटाला वासा तोहफा ग्यारह करोड़ की लागतुरा कॉलोनी कन्याडरी जिसका नींह पत्थर एम एल ए बटाली रखा गया इस मौके एम एल ए ने कहा कि इस स्कूल बटाला आस पास के इलाके बच्चों सिक्ख्या नवं सहूलत भी मिलन इस मौके स्कूल दिखी गई दूसरी नवी बस नी झंडी दी गई एम एल ए ने कहा कि बटाला हल्के वास्ते आ वाले ਸਮੇਂ ਵਿੱਚ ਕਰੋਨਾ ਦੇ ਵਿਕਾਸ ਕਾਰਜ ਲਿਆਂਦੇ ਜਾ ਰਹੇ ਹਨ ਇਸ ਮੌਕੇ ਸਕੂਲ ਪ੍ਰਿੰਸੀਪਲ ਦਾ ਕਹਿਣਾ ਸੀ ਕਿ ਇਸ ਸਕੂਲ ਵਿੱਚ ਸਕੂਲ ਆਫ ਫੈਮਿਨਿਸ ਸ਼ੁਰੂ ਹੋਣ ਨਾਲ ਸਕੂਲ ਵਿੱਚ ਪੜਨ ਵਾਲੇ ਵਿਦਿਆਰਥੀਆਂ ਦਾ ਸਿੱਖਿਆ ਦਾ ਮਿਆਰ ਹੋਰ ਉੱਚਾ ਜਾਵੇਗਾ ਨਾਲ ਹੀ ਉਹਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਸਿੱਖਿਆ ਨੂੰ ਲੈ ਕੇ ਹਰ ਇੱਕ ਸਹੂਲਤ ਵਧੀਆ ਤਰੀਕੇ ਨਾਲ ਮੁਹੱਈਆ ਕਰਵਾਈ ਜਾ ਰਹੀ ਹੈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੂਰ ਦੀ ਰਿਪੋਰਟ ਸੀਨੀਅਰ ਸਾਹਿਬਜ਼ਾਦਿਆਂ ਪੰਜਾਬ ਜੀ ਆਜੋ ਪਰਹੀ ਮੈਂ ਬੁਲਾਇਆ ਬੱਚੇ ਆਇਓ ਪਪਾ ਵਿੱਚ ਲੈ ਆਓ ਠੀਕ ਇੱਕ ਮਿੰਟ ਪਪਾ ਅੱਗੇ ਨਾ ਹੀ ਬਸ ਪੁੱਛਿਆ ਮੇਰਾ ਵੀਰ ਫੋਨ ਦੇ ਵਿੱਚ ਪੁੱਛਿਆ ਮੇਰਾ ਵੀ ਪੁੱਛਿਆ ਯਾਰ ਫੋਟੋ ਕਰ ਲਦੇ ਯਾਰ ਭਾਜੀ ਮੈਂ ਵੀ ਫੋਟੋਆਂ ਕਰ ਲੈਂਦਾ ਆ ਆਜੋ ਹਾਂ ਯਾਦ ਲਾਏਗਾ ਜੀ ਸ਼ਾਇਦ ਨਿਕਲ ਗਿਆ ਨਿਕਲ ਗਿਆ ਰਹੂਗਾ ਰਹੂਗਾ ਨਿਕਲ ਗਿਆ ਮੈਡਮ ਨਾਲ ਹੋ ਗਿਆ ਮੈਡਮ ਨਾਲ ਹੋ ਜਾਂਦਾ ਨਾਲ ਹੋ ਜਾਂਦਾ ਮੈਡਮ ਮੈਡਮ ਕਿੱਥੇ ਗਏ ਆ हजुर yeah. यी <laughs> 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 ਬੜੀ ਖੁਸ਼ੀ ਦੀ ਗੱਲ ਹੈ ਜੀ ਅੱਜ ਜਿਹੜਾ ਇਹ ਸਕੂਲ ਇਹਨੂੰ ਸਕੂਲ ਆਫ ਐਮੀਨਸ ਬਣਾਉਣ ਲੱਗਿਆ ਜਾਂ ਤੇ ਪ੍ਰਿੰਸੀਪਲ ਜੀ ਨੂੰ ਪਤਾ ਤੇ ਜਾਂ ਮੈਨੂੰ ਪਤਾ ਇਹ ਆਪਾਂ ਕਨਸੈਪਟ ਜਿਹੜਾ ਇਹਨੂੰ ਕਿਸ ਤਰ੍ਹਾਂ ਗੈਨ ਕੀਤਾ 11 ਕਰੋੜ ਦੀ ਲੱਗ ਦੇ ਨਾਲ ਇਹ ਸਕੂਲ ਅੱਗੇ ਨਾਲ ਹੋਰ ਤਕਨੀਕੀਆਂ ਵਧਾ ਕੇ ਇਹਨੂੰ ਵਧੀਆ ਇੱਕ ਰੂਪ ਦੇ ਕੇ ਬੱਚਿਆਂ ਵਾਸਤੇ ਉਹਨਾਂ ਦੇ ਫਿਊਚਰ ਵਾਸਤੇ ਇਹ ਜਿਹੜਾ ਸਕੂਲ ਆਫ ਐਮਿਨੈਂਸ ਬਣ ਰਿਹਾ ਮੈਂ ਸਾਰੇ ਹੀ ਆਪਣੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਮੈਂ ਇਹ ਵੀ ਕਹੂੰਗਾ ਵੀ ਜਿੰਨਾ ਕ ਫਾਇਦਾ ਲੈ ਸਕਦੇ ਹੋ ਆਓ ਪ੍ਰਿੰਸੀਪਲ ਸਾਹਿਬ ਵੀ ਮਿਹਨਤ ਕਰਨ ਵਾਲੇ ਨੇ ਸਾਡੀ ਸਾਰੀ ਟੀਮ ਮਿਹਨਤ ਕਰਨ ਵਾਲੀ ਹੈ ਕੰਮ ਕਰਨ ਵਾਲੇ ਨੇ ਇੱਕ ਕਮਾਣਾ ਜਵਾਬ ਦੇਣ ਵਾਲੇ ਨੇ ਤੇ ਨਾਲ ਦੀ ਨਾਲ ਮੈਂ ਵਿਰੋਧੀਆਂ ਨੂੰ ਵੀ ਕਹੂੰਗਾ ਵੀ ਹੁਣ ਚੰਗੇ ਕੰਮਾਂ ਦੀ ਵੀ ਤਾਰੀਫ ਕਰ ਲਿਓ ਅਸੀਂ ਵੀ ਵੇਖ ਲਈਏ ਵੀ ਕਿੰਨਾ ਕੁ ਤੁਸੀਂ ਵਧੀਆ ਬੋਲਦੇ ਕਿੰਨੇ ਕਿੰਨੇ ਚੰਗੇ ਬੋਲਨੇ ਕਿੰਨੇ ਚੰਗੇ ਕੰਪਲੀਟ ਹੋ ਜੀਏ नियर अबाउट अ ਕਨੈਕਸ਼ਨ ਨੋ ਨੋ ਮਹੀਨਿਆਂ ਦੇ ਵਿੱਚ ਵਿੱਚ ਕਵਰ ਕਰਾਂਗੇ ਸਹੂਲਤਾਂ ਮੈਡਮ ਇਹ ਇੱਕ ਮੈਂ ਇਹ ਕਹਿ ਸਕਦਾ ਵੀ ਆਪਾਂ ਜਿਹੜੀ ਸਕੂਲਾਂ ਦੀ ਦਿਸ਼ਾ ਜੋ ਅੱਜ ਤੱਕ ਨਹੀਂ ਬੱਚਿਆਂ ਨੂੰ ਮੈਂ ਕਹਿ ਸਕਦਾ ਵੀ ਮਾਹੌਲ ਮਿਲਿਆ ਜਿਦਾਂ ਕਹਿ ਦਈਏ ਵੀ ਆਧੁਨਿਕ ਤਕਨੀਕਾਂ ਹਰ ਪੱਖੋਂ ਇਹ ਸਕੂਲ ਜਿਹੜਾ ਬਟਾਲੇ ਦਾ ਫਸਟ ਰੱਖਾਂਗੇ ਅੱਗੇ ਹੋਰ ਕੀ ਕੁਝ ਲੈ ਕੇ ਆ ਰਹੇ ਹੋ ਬਟਾਲੇ ਦਾ ਇਹਦੇ ਵੀ ਬਟਾਲੇ ਵਾਸਤੇ ਬਸ ਹੁਣ ਚੱਲ ਸੋ ਚੱਲ ਵੇਖੀ ਜਾਇਓ ਹੱਲੇ ਤੇ ਕੰਮ ਹੋਣਾ ਅਸਲ 'ਚ ਸ਼ੁਰੂ ਕਰਨਾ ਠੀਕ ਹੈ ਜੀ ਅੱਗੇ ਤੇ ਤੋਂ ਕੀ ਕਹਿੰਦੇ ਹੁੰਦੇ ਜਿ ਤਰ੍ਹਾਂ ਸੈਂਪਲ ਹੀ ਦਿੱਤੇ ਨੇ ਹੁਣ ਅੱਗੇ ਨਾਲ ਹੋਰ ਰਫਤਾਰ ਨਾਲ ਦੇਣਾ ਕੋਈ ਪਾਰਟੀ ਇਲੈਕਸ਼ਨ ਤਾਂ ਤੁਹਾਨੂੰ ਉਚਾਰ ਚਲਾ ਤੱਕ ਕਦੋਂ ਤੱਕ ਕੋਡ ਲੱਗ ਸਕਦਾ ਕਦੋਂ ਤੱਕ ਇਲੈਕਸ਼ਨ ਥੋੜਾ ਟਾਈਮ ਹੈਗਾ ਜੀ ਹੱਲੇ ਬਾਕੀ ਇਹ ਵੀ ਬੜਾ ਵਧੀਆ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਸਾਧ ਤਾ ਸਾਡਾ ਤੇ ਮੈਨੂੰ ਆਸ ਹੈ ਵੀ ਇਸ ਵਾਰ ਜਿਹੜਾ ਬਹੁਤ ਵਧੀਆ ਕਰਕੇ ਬਖਾਲਣ ਜੀ ਮੀਟਿੰਗਾਂ ਵੀ ਕਰਕੇ ਆਏ ਹੋ ਕਿ ਕਿਸ ਤਰੀਕੇ ਦਾ ਰਿਸਪੌਂਸ ਆ ਰਿਹਾ ਬਹੁਤ ਵਧੀਆ ਰਿਸਪੌਂਸ ਆ ਜੀ ਲੋਕ ਚਾਹੁੰਦੇ ਨੇ ਕਿਉਂਕਿ ਲੰਬੇ ਸਮੇਂ ਤੋਂ ਇੱਕੋ ਪਰਿਵਾਰ ਦੇ ਵਿੱਚ ਹੀ ਸਿਆਸਤ ਰਹੀ ਹੈ ਉੱਥੇ ਪਰ ਲੋਕ ਚਾਹੁੰਦੇ ਨੇ ਵੀ ਚੇਂਜ ਕਰਨਾ ਚਾਹੁੰਦੇ ਜੀ ਇਹ ਦੇਖਿਆ ਜਾਵੇਗਾ ਤਾਂ ਪਾਰਲੀਮੈਂਟਲ ਇਲੈਕਸ਼ਨ ਆ ਰਹੇ ਸੀਮ ਸਾਹਿਬ ਦੀ ਵੀ ਵਿਜ਼ਿਟ ਆ ਰਹੀ ਹੈ ਨਹੀਂ ਆਉਣਗੇ ਜੀ ਜ਼ਰੂਰ ਆਉਣਗੇ ਚਾਰ ਹਲਕਿਆਂ ਦੇ ਵਿੱਚ ਬਾਈ ਇਲੈਕਸ਼ਨਾਂ ਹੋਣੀਆਂ ਨੇ ਔਰ ਸੀਐਮ ਸਾਹਿਬ ਨੇਚਰਲੀ ਆਉਣਗੇ ਜੀ ਕਿ ਲਗਭਗ ਸਤੰਬਰ ਤੋਂ 50 ਸੱਤੇ ਤੱਕ ਸ਼ਾਇਦ ਸਤੰਬਰ ਸਤੰਬਰ ਅਕਤੂਬਰ ਦੇ ਵਿੱਚ ਹੋ ਸਕਦਾ ਹੈ ਠੀਕ ਹੈ ਹ ਮੈਂ ਬਲਵਿੰਦਰ ਕੌਰ ਪ੍ਰਿੰਸੀਪਲ ਐਸਓਈ ਬਟਾਲਾ 11 ਕਰੋੜ ਦੇ ਲਾਗਤ ਦੇ ਨਾਲ ਨਹੀਂ ਬਣਾ ਰੱਖੇ ਜਾ ਰਹੇ ਨੇ ਕਿ ਕਿ ਕੀ ਕੀ ਸੁਵਿਧਾ ਵਿਦਿਆਰਥੀਆਂ ਨੂੰ ਮਿਲਗੀ ਸਰ ਸਭ ਤੋਂ ਪਹਿਲੇ ਤੇ ਮੈਂ ਅੱਜ ਆਪਣੇ ਬਹੁਤ ਹੀ ਸਤਿਕਾਰਤ ਐਮਐਲਏ ਸਾਹਿਬ ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗੀ ਕਿ ਸਾਡੇ ਇਸ ਧਰਮਪੁਰਾ ਸਕੂਲ ਦੇ ਵਿੱਚ ਲੜਕੀਆਂ ਤੇ ਸਕੂਲ ਨੂੰ ਐਸਓਈ ਦਾ ਜੋ ਰੁਤਬਾ ਦਵਾਇਆ ਬਹੁਤ-ਬਹੁਤ ਧੰਨਵਾਦ ਹੈ ਸਰ ਇਸ ਸਕੂਲ ਦੇ ਵਿੱਚ ਜੇ ਫੈਸਿਲਿਟੀਆਂ ਦੀ ਗੱਲ ਕਰੋਗੇ ਤਾਂ ਜਿਸ ਤਰ੍ਹਾਂ ਪਹਿਲੇ ਸਮੇਂ ਦੇ ਵਿੱਚ ਸੀ ਕਿ ਸਰਕਾਰੀ ਸਕੂਲਾਂ ਚੋਂ ਬੱਚੇ ਕੰਪੀਟੀਸ਼ਨ ਐਗਜ਼ਾਮਸ ਜਿਹੜੇ ਨਹੀਂ ਕਰ ਪਾਉਂਦੇ ਸੀਗੇ ਜਿਸ ਤਰ੍ਹਾਂ ਨੀਟ ਹੋ ਗਿਆ ਜੇਈ ਹੋ ਗਿਆ ਜਾਂ ਕਲੈਟ ਹੋ ਗਿਆ ਸੋ ਇਹ ਸਾਡੇ ਪ੍ਰੋਜੈਕਟ ਦੇ ਵਿੱਚ ਇਹੋ ਜਿਹੇ ਬੱਚਿਆਂ ਨੂੰ ਹੁਣ ਤੋਂ ਹੀ ਜਿਹੜੀ ਹੈ ਉਹ ਐਜੂਕੇਸ਼ਨ ਜਿਹੜੀ ਹੈ ਪ੍ਰੋਵਾਈਡ ਕਰਵਾਈ ਜਾ ਰਹੀ ਹੈ ਜਿਹਦੇ ਵਿੱਚ ਸਾਡੇ ਕੋਲੇ ਗਰੁੱਪ ਬਣੇ ਹੋਏ ਆ ਬੱਚਿਆਂ ਨੂੰ ਬਹੁਤ ਹੀ ਆਲਾ ਸ਼ਾਨ ਯੂਨੀਫਾਰਮ ਜਿਹੜੀ ਆ ਫ੍ਰੀ ਆਫ ਕਾਸ ਦਿੱਤੀ ਜਾ ਰਹੀ ਹੈ ਨਾਲ ਦੀ ਨਾਲ ਬੱਚਿਆਂ ਨੂੰ ਬੱਸ ਫੈਸਿਲਿਟੀ ਵੀ ਦਿੱਤੀ ਜਾ ਰਹੀ ਹੈ ਆਲਰੇਡੀ ਸਰ ਨੇ ਲਾਸਟ ਇਅਰ ਸਾਡੇ ਕੋਲੇ ਇਹ ਕਲਾਸੇ ਸ਼ੁਰੂ ਹੋਈਆਂ ਸੀ ਪਹਿਲੀ ਬੱਸ ਅਸੀਂ ਲਾਸਟ ਇਅਰ ਸਰ ਤੋਂ ਨਾਗੋਰੇਟ ਕਰਾਈ ਸੀ ਅੱਜ ਅਸੀਂ ਦੂਸਰੀ ਬੱਸ ਵੀ ਨਾਗੋਰੇਟ ਕਰਵਾਉਣ ਜਾ ਰਹੇ ਆ ਤੇ ਮੈਂ ਆਸ ਕਰਦੀ ਆ ਕਿ ਇਹ ਸਕੂਲ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਕਰਦੇ ਹੋયા ਨਾਟ ਓਨਲੀ ਬਟਾਲੇ ਦਾ ਨਾਮ ਜਰਕੇ ਸਾਰੇ ਪੰਜਾਬ ਦਾ ਨਾਮ ਰੋਸ਼ਨ ਕਰੇਗਾ ਕਿ ਐਸਓਈ ਦੇ ਵਿੱਚ ਮਿਲਣ ਵਾਲੀਆਂ ਜੋ ਸਹੂਲਤਾਂ ਨੇ ਵਾਕਿਆ ਹੀ ਬਾਕ ਕਮਾਲ ਸਹੂਲਤਾਂ ਨੇ